ਸੋ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਸ਼ਹਿਰ ਦੀ ਸਮੱਸਿਆ ਬਾਰੇ ਤੁਹਾਨੂੰ ਪਹਿਲੀ ਖਬਰ ਦੇ ਵਿੱਚ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਤਾਂ ਪੀਰ ਕਲੋਨੀ ਜੋ ਹਲਕਾ ਰਾਜਪੁਰਾ ਦੇ ਵਿੱਚ ਪੈਂਦੀ ਹੈ, ਉਹਨਾਂ ਦੇ ਲੋਕਾਂ ਵੱਲੋਂ ਸਾਨੂੰ ਸੰਪਰਕ ਕੀਤਾ ਗਿਆ ਤੇ ਮੌਕੇ ਦਾ ਹਾਲ ਦਿਖਾਇਆ ਗਿਆ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾਇਆ ਜਾ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੀਰ ਕਲੋਨੀ ਦੇ ਲੋਕ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹੈ। ਅਸੀਂ ਪਹਿਲਾਂ ਵੀ ਇਸ ਕਲੋਨੀ ਦੇ ਵਿੱਚ ਕਈ ਵਾਰ ਖਬਰ ਲਾ ਚੁੱਕੇ ਹਾਂ, ਪ੍ਰਸ਼ਾਸਨ ਨੂੰ ਜਗਾ ਚੁੱਕੇ ਹਾਂ। ਇਹ ਪੀਰ ਕਲੋਨੀ ਦੇ ਲੋਕਾਂ ਵੱਲੋਂ ਰਾਜਪੁਰਾ ਨਗਰ ਕੌਂਸਲ ਦੇ ਵਿੱਚ ਚੱਲ ਰਹੀ ਹਾਊਸ ਦੀ ਮੀਟਿੰਗ ਦੇ ਬਾਹਰ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਤੇ ਆਪਣੀ ਸਮੱਸਿਆ ਬਾਰੇ ਨਗਰ ਕੌਂਸਲ ਦੇ ਈਓ ਸਾਹਿਬ ਨੂੰ ਦੱਸਿਆ ਗਿਆ ਸੀਗਾ, ਲੇਕਿਨ ਅਫਸਰਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ। ਤੁਸੀਂ ਦੇਖ ਸਕਦੇ ਹੋ, ਹਾਲ ਤੁਹਾਨੂੰ ਦਿਖਾਉਂਦੇ ਆ। ਹਾਲ ਤੁਸੀਂ ਦੇਖ ਸਕਦੇ ਹੋ ਕਿ ਰਾਜਪੁਰਾ, ਹਲਕਾ ਰਾਜਪੁਰਾ ਦਾ ਇਹ ਪੀਰ ਕਲੋਨੀ ਦਾ ਹਾਲ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਇਹ ਲੋਕਾਂ ਦਾ ਕੀ ਕਹਿਣਾ ਹੈ, ਤੁਹਾਨੂੰ ਲੋਕਾਂ ਬਾਰੇ ਵੀ ਸੁਣਾਵਾਂਗੇ, ਲੋਕੀ ਕਿਹੋ ਜਿਹੀ ਸਮੱਸਿਆਵਾਂ ਨਾਲ ਜੂਝ ਰਹੇ ਆ। ਤੁਹਾਡਾ ਇਸ ਬਾਰੇ ਚ ਕੀ ਕਹਿਣਾ? ਲਗਾਤਾਰ ਤੁਹਾਡੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਚਾਹੀਦੇ ਆ ਸਾਨੂੰ ਤੇ ਲਗਾਤਾਰ ਤੁਸੀਂ News89 Punjab ਦੇ ਨਾਲ ਸੰਪਰਕ ਵੀ ਕਰ ਸਕਦੇ ਹੋ। ਜੇ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਵਾਰਡ ਦੇ ਵਿੱਚ ਕਿਸੇ ਤਰੀਕੇ ਦੀ ਪਰੇਸ਼ਾਨੀ ਹੈ, ਤੁਸੀਂ ਸਿੱਧਾ News89 Punjab ਦੇ ਨਾਲ ਸੰਪਰਕ ਕਰੋ। ਅਸੀਂ ਤੁਹਾਡੀ ਆਵਾਜ਼ ਬਣ ਕੇ ਸਰਕਾਰ ਦੇ ਕੰਨਾਂ ਤੱਕ ਤੁਹਾਡੀ ਸਮੱਸਿਆਵਾਂ ਜ਼ਰੂਰ ਪਹੁੰਚਾਵਾਂਗੇ, ਕਿਉਂਕਿ ਇਹ ਸਾਡਾ ਪਹਿਲਾ ਫਰਜ਼ ਹੈ ਕਿ ਲੋਕਾਂ ਦੀ ਸਮੱਸਿਆਵਾਂ ਸਰਕਾਰ ਤੱਕ ਪਹੁੰਚਾਉਣ ਦਾ। ਸੋ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਨਰਕ ਭਰੀ ਜ਼ਿੰਦਗੀ ਜੀਣ ਨੂੰ ਮਜਬੂਰ ਹੈ, ਕਿਸ ਤਰ੍ਹਾਂ ਲੋਕ ਜੀ ਰਹੇ ਹੈ। ਸੋ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ, ਲੋਕਾਂ ਨਾਲ ਗੱਲ ਕਰਾਂਗੇ, ਲੋਕ ਇਸ ਬਾਰੇ ਦੇ ਵਿੱਚ ਕੀ ਕਹਿ ਰਹੇ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ।
ਆ ਪਾਣੀ ਦੇਖੋ ਜੀ, ਸੀਵਰੇਜ ਦਾ ਸਾਰਾ ਪਾਣੀ ਬਾਹਰ ਆ ਰਿਹਾ, ਸਾਰੇ ਬੱਚੇ ਬਿਮਾਰ ਹੋ ਰਹੇ ਨੇ।
ਕਿੰਨੇ ਟਾਈਮ ਤੋਂ ਹੈ ਜੀ ਇਹ?
ਇਹ ਤਾਂ 10 ਸਾਲ ਹੋ ਗਏ ਇਹਨੂੰ ਇਹੀ ਕੰਮ ਹੈ, ਜਦੋਂ ਦੇ ਅਸੀਂ ਆਏ ਹਾਂ, ਇਹੀ ਇਦਾਂ ਦੀ ਨਾਲੀ ਹੈ।
ਪਿਛਲੇ ਦਿਨੋਂ ਤੁਸੀਂ ਧਰਨਾ ਵੀ ਲਾਇਆ ਸੀਗਾ ਨਗਰ ਫਿਰ ਕੋਈ ਮਸਲਾ ਹੱਲ
ਹਾਂਜੀ, ਲਾਇਆ ਸੀ। ਕੋਈ ਮਸਲਾ ਹੱਲ ਨਹੀਂ ਹੋਇਆ।
ਕਿਸ ਤਰੀਕੇ ਨਾਲ ਕਰਦੇ ਹੋ? ਕੋਈ ਰਿਸ਼ਤੇਦਾਰ ਆਂਦਾ ਹੋਣਾ ਜਾਂ ਕੋਈ ਆਂਦਾ ਹੋਣਾ, ਕਿੱਦਾਂ ਤੁਸੀਂ ਮੈਨੇਜ ਕਰਦੇ ਹੋ ਸਾਰਾ ਇਹ ਕਿੰਨਾ ਗੰਦਾ ਪਾਣੀ, ਬਦਬੂ ਵਾਲਾ?
ਫੱਟੀਆਂ ਰੱਖ ਰੱਖ ਕੇ ਰਿਸ਼ਤੇਦਾਰ ਨੂੰ ਅੰਦਰ ਵਾੜਨੇ, ਹੋਰ ਕੀ ਕਰੀਏ?
ਸ਼ਕੁੰਤਲਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪੀਰ ਕਲੋਨੀ ਦੇ।
ਤੇ ਕੀ ਸਮੱਸਿਆ ਜਿਹੜੀ ਤੁਹਾਨੂੰ?
ਸਾਡੀ ਗਲੀ ਦੀ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ। ਇੱਕ ਲੇਡੀਜ਼ ਸਾਡੇ ਘਰ ਦੇ ਨਾਲ ਰਹਿੰਦੀ, ਲੈਟਰਿਨ ਕਰਕੇ ਬਾਹਰ ਸੁੱਟਦੀ ਹੈ। ਕੂੜੇ ਦਾ ਲਿਫਾਫੇ ਜਾ ਕੇ ਦੇਖ ਲਓ, ਬਾਹਰ ਸੁੱਟੇ ਪਏ ਆ। ਰਿਸ਼ਤੇਦਾਰ ਸਾਡੇ ਆਂਦੇ, ਸਾਨੂੰ ਗਾਲਾਂ ਕੱਢ ਕੇ ਜਾਂਦੇ ਆ, ਕਹਿੰਦੇ ਤੁਸੀਂ ਇੰਨੀ ਗੰਦਗੀ 'ਚ ਰਹਿ ਕਿਸ ਤਰ੍ਹਾਂ ਰਹੇ ਹੋ?
ਤੁਸੀਂ ਕਿਸੇ ਨੂੰ ਸ਼ਿਕਾਇਤ ਨਹੀਂ ਕੀਤੀ ਹਲੇ?
ਅਸੀਂ ਬਹੁਤ ਸ਼ਿਕਾਇਤ ਕੀਤੀ, ਕਮੇਟੀ ਦੇ ਅੰਦਰ ਵੀ ਜਾ ਚੁੱਕੇ ਹਾਂ, ਸ਼ਾਸਤਰੀ ਜੀ ਨੂੰ ਵੀ ਕਹਿਤਾ। ਸ਼ਾਸਤਰੀ ਜੀ ਕਹਿੰਦੇ ਆ ਵੀ ਅਸੀਂ ਇਸ ਜਨਾਨੀ ਦਾ ਕੁਝ ਨਹੀਂ ਕਰ ਸਕਦੇ।
ਇਹ ਜਿਹੜੀ ਸੜਕ ਤੇ ਪਾਣੀ ਖੜਿਆ, ਇਹਦੇ ਬਾਰੇ ਕੋਈ ਸ਼ਿਕਾਇਤ ਕੀਤੀ ਤੁਸੀਂ?
ਇਹਦੇ ਬਾਰੇ ਵੀ ਦੇਖ ਕੇ ਗਏ ਸੀਗੇ, ਇਹਦੇ ਬਾਰੇ ਵੀ ਦੇਖ ਕੇ ਗਏ, ਕਿੰਨੇ ਵਾਰੀ ਹੋ ਕੇ ਗਏ ਆ, ਕੋਈ ਮਸਲਾ ਸਾਡਾ ਹੱਲ ਨਹੀਂ ਹੋ ਰਿਹਾ।
ਸਾਰੀ ਪੁਲਿਸ ਬੁਲਾ ਲਈ ਸਾਨੂੰ ਅੰਦਰ ਦੇਣ ਲਈ ਉੱਥੇ। ਇਹ ਗਲੀਆਂ ਪਿੱਛੇ ਗਲੀਆਂ ਦੇਖ ਕੇ ਗਏ ਨੇ ਸਾਰੇ ਉਹ।
ਕਦੋਂ ਦੀ ਗੱਲ ਹੈ ਜੀ?
ਇਹ ਤਾਂ 3 ਕੁ ਮਹੀਨੇ, 3 ਮਹੀਨੇ ਹੋ ਗਏ ਇਸ ਗੱਲ ਨੂੰ। ਕਮੇਟੀ ਦੇ ਮੀਟਿੰਗ ਸੀ, ਮੰਥਲੀ।
ਹਾਂਜੀ, ਉੱਥੇ ਜਦੋਂ ਮੀਟਿੰਗ ਹੋ ਰਹੀ ਸੀ, ਮੰਥਲੀ ਮੀਟਿੰਗ ਸੀ ਉਹਨਾਂ ਦੀ, ਉੱਥੇ ਸਾਨੂੰ ਪੁਲਿਸ ਬੁਲਾ ਲਈ ਵੀ ਇਹਨਾਂ ਨੂੰ ਫੜ ਕੇ ਅੰਦਰ ਕਰੋ ਵੀ ਇੱਥੇ ਰੌਲਾ ਪਾ ਰਹੇ ਨੇ।
ਜਦ ਤੁਸੀਂ ਧਰਨਾ ਲਾਇਆ ਸੀ?
ਹਾਂਜੀ, ਧਰਨਾ ਲਾਇਆ ਸੀ।
ਫਿਰ ਜਦ ਤੁਹਾਡਾ ਮਸਲਾ ਹੱਲ ਨਹੀਂ ਹੋਏਗਾ ਤਾਂ ਧਰਨਾ ਹੀ ਲਾਉਂਗੇ ਤੁਸੀਂ?
ਨਾ, ਫਿਰ ਹੋਰ ਦੱਸੋ ਸਾਡੇ ਕੋਲ ਇਲਾਜ ਕੀ ਹੈ ਹੁਣ ਇਹਦਾ?
ਮੀਟਿੰਗ ਦੇ ਵਿੱਚ ਤੁਹਾਨੂੰ
ਆਪ ਆਈ ਸੀ ਇੱਥੇ ਐਮਐਲਏ, ਐਮਐਲਏ ਦੇਖ ਕੇ ਗਈ ਹੈ, ਸਭ ਕੁਝ ਕਰਕੇ ਗਈ ਹੈ। ਹੁਣ ਜੇ ਨਹੀਂ ਕੋਈ ਕਰਦਾ ਹੈਗਾ, ਸਾਡਾ ਦੱਸੋ ਅਸੀਂ ਕਿੱਥੇ ਜਾਈਏ ਹੁਣ?
ਮੈਂ ਸਾਰੀਆਂ ਗਲੀਆਂ ਦੇਖ ਰਿਹਾ, ਥੋੜਾ ਜਿਹਾ ਟੋਟਾ ਇਹ ਕਿਉਂ ਨਹੀਂ ਬਣਾਇਆ ਗਿਆ? ਕਿਆ ਇਹਨਾਂ ਨੇ ਵੋਟਾਂ ਨਹੀਂ
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਜਿਹੜੇ ਮਤਲਬ ਸਾਡੇ ਅੱਗੇ ਤਾਂ ਆ ਕੇ ਤੁਸੀਂ ਕਹਿੰਦੇ ਹੋ ਵੀ ਕਿਉਂ ਨਹੀਂ ਬਣਾਈ, ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਬਣਾਈ ਇਹ।
ਹੁਣ ਆਪਾਂ ਐਮਐਲਏ
ਵੋਟਾਂ ਮੰਗਣ ਆ ਜਾਂਦੇ ਨੇ, ਠੀਕ ਹੈ ਨਾ? ਤੇ ਫਿਰ ਸਾਡੇ ਕੋਲ ਮਤਲਬ
ਜੇ ਤੁਹਾਡੀ ਹਲੇ ਵੀ ਸਮੱਸਿਆ ਦਾ ਹੱਲ ਨਹੀਂ ਹੁੰਦਾ, ਫਿਰ ਕੀ ਕਰੋ?
ਹੁਣ ਅਸੀਂ ਦੁਬਾਰਾ ਮੀਟਿੰਗ ਕਰਕੇ ਉੱਥੇ ਜਾਵਾਂਗੇ ਸਾਰੇ ਇਕੱਠੇ ਹੋ ਕੇ। ਤੇ ਉਹ ਸਾਰੇ ਨੇ ਕੋਆਰਡੀਨੇਟਰ ਲਾਇਆ ਰਮੇਸ਼ ਯਾਰ, ਸਾਰਾ ਕੁਝ ਹੈਗਾ।
ਐਮਸੀ ਨੂੰ ਦੱਸਿਆ ਤੁਸੀਂ? ਐਮਸੀ ਦੇਖ
ਇੱਕ ਵਾਰੀ ਸੁਣਦਾ, ਇੱਕ ਵਾਰੀ ਕਿਹਾ ਯਾਰ ਮੈਨੂੰ ਇੱਥੇ ਲਾਇਆ ਰਮੇਸ਼ ਕੋਆਰਡੀਨੇਟਰ ਲਵਾਇਆ ਹੈ, ਹੁਣ ਜਾ ਕੇ ਕਹੋ, ਉਹ ਕਹਿੰਦਾ ਮੇਰੇ ਵੱਸ ਦਾ ਰੋਗ ਹੀ ਨਹੀਂ ਹੈਗਾ। ਪਹਿਲਾਂ ਕਹਿੰਦੇ ਵੀ ਸਾਡੇ ਅੰਦਰ ਹੀ ਨਹੀਂ ਹੈਗਾ ਇਹ ਸਪਲਾਈ ਦਾ ਮਹਿਕਮਾ ਜਿਹੜਾ।
ਐਮਸੀ ਤਾਂ ਤਿੰਨ ਵਾਰੀ ਮਿੰਨਤੀ ਕਰਕੇ ਚਲਾ ਗਿਆ ਇੱਥੇ। ਜੱਸੀ ਨੂੰ ਤਿੰਨ ਵਾਰੀ ਇੱਥੇ ਮਿੰਨਤੀ ਕਰਾਤੀ, ਹੋਰ ਗਲੀਆਂ ਬਣ ਗਈਆਂ, ਇਹ ਸਾਡੀ ਵਿੱਚ ਹੀ ਰਹਿ ਗਈ।
ਮੈਡਮ ਵੀਡੀਓਜ਼ ਪਾਉਂਦੀ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ ਹੋਏ ਤਾਂ ਉਹ ਕੋਠੀ ਆ ਜਾਏ, ਮੈਨੂੰ ਆ ਕੇ।
ਪ੍ਰੋਬਲਮ ਇੱਥੇ ਪੀਰ ਤੇ ਮੈਡਮ ਆਈ ਸੀ, ਉਦੋਂ ਕਹਿੰਦੀ ਸੀ ਤੁਸੀਂ ਇਹ ਕੋਈ ਕੰਮ ਹੋਣ ਨਹੀਂ ਦਿੰਦੇ, ਤੁਸੀਂ ਫਰੈਕਸ਼ਨਬਾਜ਼ੀ ਕਰਦੇ, ਹਾਂ, ਫਰੈਕਸ਼ਨਬਾਜ਼ੀ ਕਰਦੇ ਹੋ ਤੁਸੀਂ, ਨਾਅਰੇਬਾਜ਼ੀ ਕਰਦੇ ਹੋ। ਅੱਜ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ 6 ਮਹੀਨੇ ਤੋਂ ਕੋਈ ਨਾਅਰੇਬਾਜ਼ੀ ਨਹੀਂ ਕੀਤੀ, ਹੁਣ ਕਿਹੜੀ ਗਲੀ ਬਣ ਗਈ? 6 ਮਹੀਨੇ ਦੇ ਵਿੱਚ ਕਿਹੜੀ ਨੀਨਾ ਮਿੱਤਲ ਨੇ ਸਾਡੇ 17 ਨੰਬਰ ਵਾਰਡ 'ਚ ਇੱਟ ਲਵਾਤੀ? ਅਸੀਂ ਇਹੀ ਪੁੱਛਣਾ ਚਾਹੁੰਦੇ ਹਾਂ ਹੁਣ। ਉਸ ਟਾਈਮ ਸਾਨੂੰ ਉੱਥੇ ਬੋਲਣ ਨਹੀਂ ਦਿੱਤਾ ਪੀਰ ਦੇ ਉੱਤੇ ਜਦੋਂ ਨੀਨਾ ਮਿੱਤਲ ਆਈ ਸੀ, ਪਤਾ ਨਹੀਂ, ਹਾਂ, ਉਦੋਂ ਕਹਿੰਦੇ ਸੀ ਇਹ ਤਿੰਨ ਚਾਰ ਬੰਦੇ ਰੌਲਾ ਪਾਉਂਦੇ ਆ। ਅਸੀਂ ਰੌਲਾ ਪਾਉਂਦੇ ਸੀ, ਸੱਚਾ ਪਾਉਂਦੇ ਸੀ। ਸਾਨੂੰ ਪਤਾ ਸੀ ਵੀ ਸਾਡੀ ਕਲੋਨੀ ਦੇ ਵਿੱਚ ਕੋਈ ਵੀ ਗਲੀ ਨਹੀਂ ਬਣਨੀ, ਕੋਈ ਕੁਛ ਨਹੀਂ, ਇੱਟ ਵੀ ਨਹੀਂ ਲੱਗਣੀ। ਉਹੀ ਤੁਹਾਡੇ ਸਾਹਮਣੇ ਆ, ਆਹ ਦੇਖੋ ਪਾਣੀ ਭਰਿਆ ਪਿਆ ਹੈ।
ਹੁਣ ਬਾਰਿਸ਼ ਫੇਰ ਸ਼ੁਰੂ ਹੈ।
2 ਸਾਲ ਹੋ ਗਏ, 2 ਸਾਲ ਕੇ ਵਿੱਚ ਇੱਕ ਇੱਟ ਕਲੋਨੀ ਮਾ ਲੱਗੀ ਹੈਗੀ। ਉਦੋਂ 17 ਨੰਬਰ ਵਾਰਡ ਮੈਂ ਜਿਸ ਦਿਨ ਆਈ ਥੀ, ਸਾਡੇ ਬੰਦੇ ਵੀ ਵਿੱਚ ਦੇ ਨਾਲ, ਉਹ ਕਹਿੰਦੇ ਸਾਨੂੰ ਬੋਲੋ ਨਾ ਵੀ ਤਾਂ ਜੋ ਪੀਰ ਕੇ ਅੱਗੇ ਪਾਣੀ ਖੜਿਆ, ਅਸੀਂ 2 ਦਿਨ ਕੇ ਵਿੱਚ ਪਹਿਲਾਂ ਮੇਲੇ ਤੇ, 3 ਦਿਨ ਰਹਿ ਗਏ ਤੇ ਮੇਲੇ ਮਾ, 3 ਦਿਨ ਪਹਿਲਾਂ ਹਮ ਤੇਰਾ ਕੰਮ ਕਰਾ ਦੇਂਗੇ। ਹਮੇਂ 20,000 ਰੁਪਇਆ ਪੀਰ ਬਾਦਸ਼ਾਹ ਕਾ ਪੈਸੇ ਲਾ ਕੇ ਹਮੇਂ ਆਪਣੀ ਗਲੀ ਸਾਫ਼ ਕਰਾਈ ਹੈ। ਪੀਰ ਪਰ ਜਾ ਕੇ ਦੇਖ ਲਓ ਜਾ ਕੇ ਵੀ ਗਲਤ ਹੈ ਜਾਂ ਸਹੀ ਹੈ।
ਬਾਪੂ ਜੀ, ਤੁਹਾਡੀ ਬਹੁਤ ਉਮਰ ਹੋ ਗਈ ਹੈ। ਪਹਿਲਾਂ ਪੰਚਾਇਤ ਸੀ ਇੱਥੇ, ਹੁਣ ਇਹ ਐਮਸੀ ਬਣ ਗਿਆ, ਨਗਰ ਕੌਂਸਲ ਦੇ ਅੰਡਰ ਆ ਗਈ।
ਪੰਚਾਇਤ ਤਾਂ ਫਿਰ ਵੀ ਕੁਛ ਨਾ ਕੁਛ ਕਰਦੀ ਸੀ। ਹੁਣ ਜਿੱਦਣ ਕੀ ਇਹ ਉਰਾ ਕਮੇਟੀ ਦੇ ਵਿੱਚ ਆਈ ਹੈ, ਨਾ ਸਾਨੂੰ ਇਹ ਪਤਾ ਲੱਗਦਾ ਕਮੇਟੀ ਮਾ, ਜੇ ਕਮੇਟੀ ਮਾ ਜਾਂਦੇ ਹੋ, ਕਹਿੰਦੇ ਸਾਡੇ ਅੰਡਰ ਮਾ ਨਹੀਂ ਹੈਗੀ, ਨਾ ਪੰਚਾਇਤ ਕੇ ਅੰਡਰ ਮਾ, ਨਾ ਕਮੇਟੀ ਕੇ ਅੰਡਰ ਮਾ। ਇਹ ਤੁਹਾਡੇ ਸਾਹਮਣੇ ਦੇਖ ਲਓ ਕਿਆ ਹਾਲ ਹੋ ਰਿਹਾ। ਵੀ ਵੋਟਾਂ ਕੇ ਟਾਈਮ ਤਾਂ ਸਾਰੇ ਕਹਿੰਦੇ ਹਮੇਂ ਪਾ ਦੇਂਗੇ, ਠੀਕ ਹੈ ਜੀ, ਵੋਟਾਂ ਪਾ ਦੀਆਂ, ਇਹ ਸਾਡੇ ਇਹ ਜਿੱਤ ਗਈ, ਇਹਨੇ ਆ ਕੇ ਦੁਬਾਰਾ ਗਲੀ ਦੇ ਵਿੱਚ ਗੇੜਾ ਨਹੀਂ ਮਾਰਿਆ। ਜਾ ਕੇ ਦੇਖੋ ਵੀ ਉਰਾ ਹਾਲ ਹੋਇਆ ਵਾ ਪੀਰ ਕਲੋਨੀ ਖਾਸ ਕਰਕੇ, ਕਿਉਂ ਉਰਾ ਲੋਕੋ ਬੱਚੇ ਬਿਮਾਰ ਹੋ ਰਹੇ ਘਰ ਘਰ ਕੇ ਵਿੱਚ ਪੈਂਦੇ। ਤੇ ਉਧਰ ਵੀ ਹਮੇਂ ਜਾ ਕੇ ਕਮੇਟੀ ਮੈਂ ਇਹ ਰੌਲਾ ਪਾਇਆ ਥਾ, 100-200 ਬੰਦਾ ਗਿਆ ਥਾ, ਭਾਈ ਜਾ ਕੇ ਸੁਣਾਈ ਕਰੋ, ਪਰ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਜੇ ਨਹੀਂ ਸੁਣਾਈ ਕਰੇਂਗੇ, ਹਮੇਂ ਸੀਧਾ ਸਾਰੀ ਜਨਤਾ ਇਕੱਠੀ ਕਰਕੇ ਮੈਂ ਤਾਂ ਉਰਾ ਇਹੀ ਬੇਨਤੀ ਕਰਦਾ ਵੀ ਭਗਵੰਤ ਮਾਨ ਨੂੰ ਮਿਲਣੇ ਦੀ ਕੋਸ਼ਿਸ਼ ਕरेंगे।
ਪਹਿਲਾਂ ਐਮਐਲਏ ਕੋਲ ਜਾਵਾਂਗੇ।
ਠੀਕ ਹੈ ਜੀ।
ਉਹਨੂੰ ਪੁੱਛਾਂਗੇ ਕੀ ਕਰੇਗੀ ਉਹ, ਨਹੀਂ ਤਾਂ ਫਿਰ ਮੁੱਖ ਮੰਤਰੀ ਕੋਲ ਜਾਵਾਂਗੇ ਅਸੀਂ।
ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ, ਨਾਲੀ ਬਹੁਤ ਬੰਦ ਪਈਆਂ, ਕੋਈ ਦੇਖ ਕੇ ਚਲੇ ਜਾਂਦੇ ਆ, ਮੁੜ ਕੇ ਦੁਬਾਰਾ ਕੋਈ ਨਹੀਂ ਆਂਦਾ। ਅਸੀਂ ਬਹੁਤ ਪਰੇਸ਼ਾਨ ਹਾਂ। ਚਲੋ ਉਹ ਵੀ ਆਪਣੀ ਜਗ੍ਹਾ ਔਖੇ ਹੈਗੇ, ਉਹ ਵੀ ਲੈਟਰਿੰਗ ਕਰ ਕਰਕੇ ਦੇਖ ਲਓ ਉੱਧਰ ਸੁੱਟਦੇ ਆ, ਉਹ ਵੀ ਔਖੇ ਹੈ, ਪਰ ਲੇਕਿਨ ਅਸੀਂ ਵੀ ਆਪਣੀ ਜਗ੍ਹਾ ਔਖੇ ਹੈ। ਉਹ ਸਾਨੂੰ ਬੋਲਦੇ ਆ, ਅਸੀਂ ਇਹਨਾਂ ਨੂੰ ਬੋਲ ਆ ਜਾਂਦੇ ਆ, ਸਾਡੀ ਸੁਣਵਾਈ ਨਹੀਂ ਹੈਗੀ। ਅਸੀਂ ਐਮਸੀ ਕਿਹਾ, ਸਭ ਨੂੰ ਬੁਲਾ ਕੇ ਦੇਖ ਲਿਆ, ਸਾਡਾ ਕੋਈ ਨਹੀਂ ਆਇਆ ਕਰਨ ਕੁਝ ਵੀ। ਬਸ ਆਂਦੇ ਆ, ਦੇਖ ਜਾਂਦੇ ਆ ਜੀ, ਕਰ ਦਾਂਗੇ ਜੀ, ਹੱਲ ਕਰ ਦਾਂਗੇ ਜੀ, ਹੱਲ ਕਰ ਦਾਂਗੇ।
ਸਾਰਿਆਂ ਨੂੰ ਪਰੇਸ਼ਾਨੀ ਹੋਈ ਵੀ ਹੈ ਗਲੀ ਦੇ।
ਪਿਛਲੇ ਦਿਨੋਂ ਮੈਡਮ ਵੀ ਇੱਧਰ ਆਏ ਸੀਗੇ, ਤੁਹਾਡੀ ਪ੍ਰੋਬਲਮ ਫਿਰ ਉਹਨਾਂ ਨੇ ਕੋਈ
ਕੁਛ ਨਹੀਂ ਕੀਤਾ ਜੀ।
ਬਸ ਉਹਨਾਂ ਨੇ ਇੱਕ ਦੋ ਵਾਰੀ ਬੰਦੇ ਭੇਜੇ ਐ, ਮੁੜ ਕੇ ਤੋੜ ਭੰਨ ਕਰਕੇ ਦੇਖ ਲਓ ਇਹ ਹਾਲ ਹੋਇਆ ਪਿਆ।
ਉਲਟਾ ਹੋਰ ਜ਼ਿਆਦਾ ਪ੍ਰੋਬਲਮ।
ਹਾਂ, ਜ਼ਿਆਦਾ ਹੀ ਪ੍ਰੋਬਲਮ ਆ ਗਈ ਆ।
ਜੇ ਕੋਈ ਇਹਨਾਂ ਦਾ ਰਿਸ਼ਤੇਦਾਰ ਆਵੇ, ਗੱਡੀ ਲੈ ਕੇ ਕਿਵੇਂ ਵੜੇਗਾ ਇੱਥੋਂ?
ਗੱਡੀ ਛੋੜੋ, ਖੁਦ ਵੀ ਆਪਾਂ ਵੀ ਔਖੇ ਹੀ ਹੋ ਗਏ, ਸਾਰੇ ਹੀ ਬਹੁਤ ਔਖੇ ਹੋ ਗਏ ਅਸੀਂ।
ਪੈਦਲ ਜਾਣਾ ਔਖਾ ਹੋ ਗਿਆ।
ਕੀ ਕਹਿਣਾ ਚਾਹੋਗੇ ਹੁਣ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ, ਕੀ ਮੰਗ?
ਅਸੀਂ ਕੋਈ ਉਮੀਦਾਂ ਹੀ ਨਹੀਂ ਰੱਖ ਰਹੇ ਹੁਣ, ਪ੍ਰਸ਼ਾਸਨ ਨੇ ਤਾਂ ਸਾਡਾ ਬੇੜਾ ਗਰਕ ਹੀ ਕਰਤਾ।
ਮੈਨੂੰ ਇੱਕ ਗੱਲ ਦੱਸੋ, ਪਹਿਲਾਂ ਇੱਥੇ ਪੰਚਾਇਤ ਹੁੰਦੀ ਸੀਗੀ, ਹੁਣ ਇਹ ਨਗਰ ਕੌਂਸਲ ਦੇ ਅੰਦਰ ਆਇਆ ਹੈ।
ਚਲੋ।
ਪੰਚਾਇਤ ਵਾਲਾ ਸਿਸਟਮ ਠੀਕ ਸੀ ਜਾਂ?
ਪੰਚਾਇਤ ਵੀ ਸਹੀ ਸੀ, ਕੁਝ ਸੁਣਵਾਈ ਤਾਂ ਹੋਈ ਸੀਗੀ ਉਸ ਟਾਈਮ। ਚਲੋ ਉਸ ਟਾਈਮ ਵੀ ਪ੍ਰੋਬਲਮ ਸੀਗੀ, ਹੋਈ ਸੀ। ਜੱਸੀ ਵੀ ਨਹੀਂ ਆਇਆ ਇਸ ਵਾਰ ਤਾਂ, ਜੱਸੀ ਨੇ ਵੀ ਹੱਥ ਖੜੇ ਕਰਤੇ। ਪਿਛਲੀ ਵਾਰ ਜ਼ਰੂਰ ਆਇਆ ਹੈ, ਪਰ ਇਸ ਵਾਰ ਉਹਨੇ ਵੀ ਹੱਥ ਖੜੇ ਕਰਤੇ।
ਨਾਲੇ ਜੱਸੀ ਦਾ ਮੈਡਮ ਦੇ ਨਾਲ ਆਮ ਆਦਮੀ ਪਾਰਟੀ ਸ਼ਾਮਿਲ ਹੋ ਗਿਆ, ਫਿਰ ਵੀ ਕੰਮ।
ਪਰ ਉਹ ਕਹਿੰਦਾ ਮੈਂ ਨਹੀਂ ਆ ਸਕਦਾ ਬਸ।
ਵਿੱਚ ਸੁਣਾਈ ਨਹੀਂ।
ਫਿਰ ਵੋਟਾਂ ਮੰਗਣ ਕਿਉਂ ਆਉਂਦੇ ਹੋ?
ਬਸ ਹੁਣ ਵੋਟਾਂ ਪਾਣੀਆਂ ਨਹੀਂ, ਮੈਂ ਤਾਂ ਕਲੀਅਰ ਕਿਹਾ, ਮੈਂ ਕਿ ਵੋਟ ਨਹੀਂ ਪਾਣੀ ਅਸੀਂ।
ਠੀਕ ਹੈ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਆ ਦਿੱਕਤ ਆ ਰਹੀ ਹੈ ਤੁਹਾਨੂੰ?
ਸਾਨੂੰ 7 ਮਹੀਨੇ ਹੋ ਗਏ ਜੀ, ਅਸੀਂ ਲੈਟਰਿੰਗ ਥੈਲੇ 'ਚ ਪਾ ਕੇ ਨਾ ਬਾਹਰ ਸੁੱਟਦੇ ਹਾਂ।
ਕਿਆ ਕਿਉਂ ਕਾਰਨ?
ਸਾਡਾ ਕਿਆ ਹੈ, ਸੀਵਰੇਜ ਭਰੀ ਵੀ ਹੈ ਜੀ, ਸੀਵਰੇਜ ਪਵਾ ਕੇ ਦੇ ਲਈ, ਸਾਰੇ ਪੈਸੇ ਲਾ ਕੇ ਦੇਖ ਲਏ, ਸਾਡੀ ਕੋਈ ਸੁਣਾਈ ਨਹੀਂ ਹੋਈ। ਮੈਂ ਸਾਸਰੀ ਕੋਲ ਵੀ ਜਾਇਆ ਜੀ, ਮੈਂ ਐਸਐਮਓ ਕੋਲ ਵੀ, ਸਾਰਿਆਂ ਕੋਲ ਜਾਈ ਜੀ, ਐਸਡੀਐਮ ਕੋਲ ਮੈਂ ਜਾਇਆ ਜੀ, ਮੇਰੇ ਕੋਲ ਫਾਰਮ ਕਾਗਜ਼ ਸਬੂਤ ਪਏ ਆ, ਮੇਰੀ ਕੋਈ ਸੁਣਾਈ ਨਹੀਂ ਹੋਈ ਹੁਣ ਤੱਕ ਜੀ।
ਸੀਵਰੇਜ ਦਾ ਕਨੈਕਸ਼ਨ ਤੁਸੀਂ ਲਿੱਤਾ ਹੋਇਆ ਹੈ?
ਹਾਂਜੀ, ਲਿੱਤਾ ਹੋਇਆ ਜੀ, ਮੈਂ ਆਪਣਾ ਖਰਚਾ ਕਰਕੇ ਵੀ ਪਾ ਚੁੱਕੀ। ਉਹ ਮੇਰੇ ਅੰਦਰ ਗਟਰ ਸਾਰੇ ਭਰੇ ਪਏ ਆ, 7 ਮਹੀਨੇ ਤੋਂ ਹੋ ਗਏ, 7 ਮਹੀਨੇ ਤੋਂ ਹੋ ਗਏ। ਮੈਂ ਸ਼ੂਗਰ ਦੀ ਮਰੀਜ਼ ਆ ਜੀ, ਲੈਟਰਿੰਗ ਪਾ ਕੇ ਥੱਲੇ ਬਾਹਰ ਸਿੱਟਦੇ, ਮੈਂ ਰਿਸ਼ਤੇਦਾਰ ਸਾਰੇ ਬੰਦ ਕੀਤੇ ਹੋਏ ਆ। ਮੇਰੀ ਇਨਕੁਆਇਰੀ ਕੀਤੀ ਵੀ ਲੈਟਰਿੰਗ ਆ, ਮੇਰੇ ਘਰ ਦੇ ਤਿੰਨ ਲੈਟਰਿੰਗ ਆ, ਤਿੰਨਾਂ ਦੇ ਵਿੱਚ ਮੈਂ ਕਦੇ ਬੈਠ ਕੇ ਨਹੀਂ ਪਾ ਕੇ ਦੇਖੀ ਵੀ 7 ਮਹੀਨੇ ਹੋ ਗਏ ਮੈਂ ਬੈਠ ਕੇ ਨਹੀਂ ਦੇਖਿਆ ਲੈਟਰਿੰਗ, ਬਾਹਰ ਸੁੱਟ ਰਹੀ ਹਾਂ ਹਗਾ ਕੇ ਜੀ ਥੱਲੇ ਚ ਪਾ ਕੇ। ਦੱਸੋ ਜੀ ਮੈਂ ਕੀ ਕਰ ਸਕਦੀ ਹਾਂ? ਦੱਸੋ ਜੀ, ਮੇਰਾ ਇੱਕ ਬੇਟਾ, ਇੱਕ ਮੈਂ ਆ, ਮੇਰੇ ਘਰ ਵਾਲਾ ਬਾਹਰ ਗਿਆ ਹੋਇਆ, ਦੁਬਈ ਗਏ ਹੋਏ ਆ। ਬਾਕੀ ਦੱਸੋ ਮੈਨੂੰ ਕਿੰਨੀ ਦਿੱਕਤ ਆ। ਦੇਖੋ ਸੜਕ ਕਿੰਨੇ ਚਿਰ ਹੋ ਗਏ ਪੱਟੀ ਹੋਈ ਆ। ਦੇਖੋ ਮੇਰੀ ਇਨਕੁਆਇਰੀ ਕੀਤੀ ਜਾਵੇ, ਦੇਖੋ ਸਾਰਾ ਦੇਖੋ ਕਿਆ ਕੁਛ ਹੋਇਆ ਵਾ ਗਲੀ ਦੇ ਵਿੱਚ, ਦੇਖੋ।
ਨਹੀਂ ਚਲੋ ਤੁਸੀਂ ਕਨੈਕਸ਼ਨ ਲਿੱਤਾ ਹੋਇਆ, ਤੁਹਾਨੂੰ ਦਿੱਕਤ ਆ ਰਹੀ ਹੈ, ਫਿਰ ਤੁਹਾਡੇ ਇਹ ਕਰਨ ਦੇ ਨਾਲ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ।
ਬਹੁਤ ਪਰੇਸ਼ਾਨੀ ਹੋਈ ਸਾਡੀ ਗੱਲ, ਅਸੀਂ ਆਂਢ ਗੁਆਂਢ ਲੜ ਲੜ ਕੇ ਮਰ ਰਹੇ ਹਾਂ ਆਪਸ ਵਿੱਚ ਹੀ, ਲੜ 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 ਕੇ ਮਰ ਰਹੇ ਹਾਂ ਆਪਸ ਵਿੱਚ ਹੀ। ਪਰ ਉਹ ਵੀ ਇਹਨਾਂ ਨੂੰ ਪਤਾ ਵੀ ਮੇਰੀ ਮਜਬੂਰੀ ਆ, ਮੈਂ ਹੱਕ ਕਿੱਥੇ ਸਿੱਟਾ, ਇਹਨਾਂ ਨੂੰ ਵੀ ਮਜਬੂਰੀ ਆ ਤਾਂ ਮੇਰੀ ਵੀ ਮਜਬੂਰੀ ਆ, ਮੈਂ ਕਿੱਥੇ ਜਾਵਾਂ ਦੱਸੋ? ਇਨਕੀ ਤਾਂ ਲੈਟਰਿੰਗਾਂ ਚੱਲ ਰਹੀਆਂ ਨੇ, ਪਲਾਟਾਂ ਮਾ ਪਾਣੀ ਜਾ ਰਿਹਾ, ਇਹਨਾਂ ਦੇ ਵੀ ਗਟਰ 'ਚ ਜਾ ਰਿਹਾ ਪਾਣੀ। ਮੈਂ ਇਹਨਾਂ ਨੂੰ ਦੋਸ਼ ਦੇਵਾਂ, ਠੀਕ ਹੈ ਕਿ ਨਹੀਂ? ਵੀ ਲੇਕਿਨ ਮੇਰੇ ਤਾਂ 7 ਮਹੀਨੇ ਹੋ ਗਏ ਵੀਰ ਜੀ, ਮੈਂ ਤਾਂ ਲੈਟਰਿੰਗ ਪਾ ਕੇ ਥੈਲੇ ਮੈਂ ਬਾਹਰ ਸੁੱਟ ਰਹੀ ਹਾਂ, ਦੇਖੋ।
ਸਾਡਾ ਤਾਂ ਖੁਦ ਨਾਲੇ ਦਾ ਪਾਣੀ ਵੀ ਭਰਿਆ ਪਿਆ, ਦੇਖ ਲਓ, ਚਾਹੇ ਬੰਦ ਹੋਈਆਂ ਪਈਆਂ ਨੇ ਅੰਦਰ ਸਾਡਾ ਸਾਰਾ ਫਰਸ਼ ਖਰਾਬ ਹੋ ਰਿਹਾ।
ਦੇਖੋ ਲੈਟਰਿੰਗ।
ਠੀਕ ਹੈ ਜੀ।
है ना, हम उनकी सुनते हैं, हमारे करके जीते हुए हैं।
ਕਿੰਨੇ ਟਾਈਮ ਤੋਂ ਮੁਸ਼ਕਲ ਆ ਰਹੀਆਂ ਜੀ ਤੁਹਾਨੂੰ?
हो गए 5-6 साल।
सड़क पता नहीं कैसे बनवा गए कौन। सीवरेज कहे पावे ना, सीवरेज कह रहे नहीं पाएगी, करे पिछली सीवरेज, हम उठे सीवरेज पाने जामा, बताओ।
ਸੋ ਤੁਸੀਂ ਸੁਣਿਆ ਕਿ ਲੋਕ ਕਿੰਨੇ ਪਰੇਸ਼ਾਨ ਹੈ। ਲੋਕੀ ਕਹਿ ਰਹੇ ਕਿ ਅਸੀਂ ਵੋਟਾਂ ਪਾਈਆਂ, ਲੇਕਿਨ ਬੁਨਿਆਦੀ ਸੁਵਿਧਾਵਾਂ ਸਾਨੂੰ ਨਹੀਂ ਮਿਲ ਪਾ ਰਹੀਆਂ। ਸੋ ਲਗਾਤਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਹੈ, ਲੋਕਾਂ ਦਾ ਕੀ ਕਹਿਣਾ ਤੁਹਾਨੂੰ ਸੁਣਾਇਆ ਹੈ। ਤੁਹਾਡਾ ਇਸ ਬਾਰੇ ਦੇ ਵਿੱਚ ਕੀ ਕਹਿਣਾ ਹੈ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਵੱਧ ਤੋਂ ਵੱਧ ਇਸ ਖਬਰ ਨੂੰ ਸ਼ੇਅਰ ਕਰੋ ਤਾਂ ਕਿ ਇਹ ਖਬਰ ਜਿਹੜੀ ਹੈ ਸਰਕਾਰ ਦੇ ਨੁਮਾਇੰਦਿਆਂ ਕੋਲ ਪਹੁੰਚ ਸਕੇ ਤੇ ਇਨ ਪੀਰ ਕਲੋਨੀ ਦੇ ਵਿੱਚ ਰਹਿ ਰਹੇ ਲੋਕਾਂ ਦਾ ਕੋਈ ਹੱਲ ਹੋ ਸਕੇ, ਕਿਉਂਕਿ ਤੁਸੀਂ ਜਾਣਦੇ ਹੋ ਜੇ ਸੀਵਰੇਜ ਦੀ ਪ੍ਰੋਬਲਮ ਆਪਣੇ ਘਰਾਂ ਦੇ ਵਿੱਚ ਆ ਜਾਂਦੀ ਹੈ ਤਾਂ ਕਿੰਨੀ ਵੱਡੀ ਪ੍ਰੋਬਲਮ ਜਿਹੜੀ ਹੈ ਖੜੀ ਹੋ ਜਾਂਦੀ ਹੈ। ਘਰ ਦੇ ਵਿੱਚ ਖਾਣਾ ਵੀ ਹੁੰਦਾ ਹੈ, ਘਰ ਦੇ ਵਿੱਚ ਨਹਾਉਣਾ ਵੀ ਹੁੰਦਾ ਹੈ ਤੇ ਘਰ ਦੇ ਵਿੱਚ ਬਹਿਣਾ ਵੀ ਹੁੰਦਾ ਹੈ, ਬੱਚੇ ਪੜ੍ਹਦੇ ਵੀ ਹੈ। ਜੇ ਇਹੋ ਜਿਹੀ ਸੀਵਰੇਜ ਦੀ ਪ੍ਰੋਬਲਮ ਘਰਾਂ ਦੇ ਵਿੱਚ ਆਉਣ ਲੱਗ ਗਈ ਤਾਂ ਘਰਾਂ ਦੇ ਵਿੱਚ ਵੱਡੀ ਬਿਮਾਰੀ ਫੈਲ ਸਕਦੀ ਹੈ, ਜੋ ਪੀਰ ਕਲੋਨੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਵੀ ਟਾਈਮ ਵੱਡੀ ਬਿਮਾਰੀ ਜਿਹੜੀ ਹੈ ਉਹ ਫੈਲ ਸਕਦੀ ਹੈ। ਸੋ ਲਗਾਤਾਰ ਤੁਸੀਂ ਕਮੈਂਟ ਦੇ ਵਿੱਚ ਦੱਸਣਾ ਹੈ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨੀ ਹੈ ਤੇ ਕੋਈ ਵੀ ਸਮੱਸਿਆ ਕਿਸੇ ਵੀ ਵਾਰਡ ਦੇ ਵਿੱਚ ਆਉਂਦੀ ਹੈ ਤਾਂ News89 Punjab ਦੇ ਨਾਲ ਸੰਪਰਕ ਕਰੋ। ਸੋ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਤੁਸੀਂ ਬਣੇ ਰਹੋ News89 Punjab ਦੇ ਨਾਲ। ਸਤਿ ਸ਼੍ਰੀ ਅਕਾਲ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।